ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਚੰਦਭਾਨ ਦਾ ਜਿਹੜਾ ਮੁੱਦਾ ਸੀ, ਉਹ ਦੁਬਾਰਾ ਫੇਰ ਗਰਮਾ ਰਿਹਾ। ਮਤਲਬ ਜਿਹੜਾ ਦਲਾਲ ਮੀਡੀਆ ਉਹ ਫੇਰ ਨੈਰੇਟਿਵ ਬਣਾ ਰਿਹਾ ਕਿ ਕਿਵੇਂ ਇਹ ਮੁੱਦੇ ਨੂੰ ਦੁਬਾਰਾ ਉਭਾਰਿਆ ਜਾਵੇ। ਇਹਦੇ ਤੇ ਬਹੁਤ ਚਰਚਾਵਾਂ ਹੋਈਆਂ ਨੇ ਮੀਡੀਆ ਦੇ ਜ਼ਰੀਏ। ਛੋਟਾ ਜਿਹਾ ਮੁੱਦਾ ਸੀ, ਇੱਕ ਪਿੰਡ ਦੇ ਵਿੱਚ ਜਿਹੜੀ ਖਾਲੀ ਦਾ ਪਾਣੀ ਸੀ ਉਹ ਕਿੱਦਾਂ ਪੈ ਰਿਹਾ ਸੀ, ਕਿੱਦਾਂ ਉਹਨੂੰ ਬੰਦ ਕਰਾਉਣ ਵਾਸਤੇ ਇਹ ਗੱਲਬਾਤ ਚੱਲੀ ਸੀ। ਉਦੋਂ ਬਾਅਦ ਦੇ ਵਿੱਚ ਪ੍ਰਸ਼ਾਸਨ ਦੀ ਕਦੇ ਨਾ ਕਿਤੇ ਢਿੱਲ ਸੀ, ਉਸ ਧਨਾੜ ਆਦਮੀ ਤੇ ਕਾਰਵਾਈ ਹੋਈ ਨਹੀਂ, ਉਹਨਾਂ ਗਰੀਬ ਲੋਕਾਂ ਨੂੰ ਧਰਨਾ ਲਾਉਣਾ ਪਿਆ। ਹੁਣ ਜਿਹੜੀ ਮੈਂ ਗੱਲ ਕਰਨੀ ਹੈ, ਜਿਹੜੀ ਉਹ ਬੀਬੀ ਇੱਕ ਤਾਂ ਪੱਤਰਕਾਰ ਗਈ ਹੈ ਉੱਥੇ, ਗਗਨ ਕਰਕੇ ਨਾਂ, ਇੱਕ ਕੋਟਲੀ ਦਾ ਉਹ ਨੌਜਵਾਨ ਹੈ, ਦੋ ਚਾਰ ਹੋਰ ਵੀ ਗਏ ਹੋਣਗੇ। ਹੁਣ ਕੁਝ ਲੋਕ ਮੈਨੂੰ ਫੋਨ ਕਰਕੇ ਕਹਿੰਦੇ ਕਿ ਇਹ ਪੱਤਰਕਾਰ ਜਿਹੜੇ ਹੈ ਇਹ ਪੈਸੇ ਲੈ ਕੇ ਧਨਾੜ ਆਦਮੀ ਗਮਧੂਰੇ ਦੇ ਕੋਲੋਂ ਕਹਿੰਦੇ ਉਹਨਾਂ ਦੇ ਹੱਕ ਵਿੱਚ ਖੜੇ ਆ, ਜਾਣੀ ਕਿ ਨੈਰੇਟਿਵ ਬਣਾਇਆ ਜਾ ਰਿਹਾ ਹੈ ਇਹ ਧਨਾੜ ਲੋਕਾਂ ਦੇ ਹੱਕ ਵਿੱਚ। ਸ਼ਰੇਆਮ ਪਤਾ ਕਿ ਕਿਵੇਂ ਉਹਨਾਂ ਗਰੀਬਾਂ ਨੂੰ ਉਹ ਪਿੰਡ ਦੇ ਵਿੱਚ ਕੁੱਟਿਆ ਗਿਆ, ਪ੍ਰਸ਼ਾਸਨ ਨੇ ਧੱਕਾ ਕੀਤਾ। ਜਿਹੜਾ ਉਹ ਧਨਾੜ ਆਦਮੀ ਹੈ ਗਮਧੂਰ ਪਿੰਡ ਚੰਦਭਾਨ ਦਾ, ਉਹਨੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਕਿੱਦਾਂ ਫਾਇਰ ਕੀਤੇ, ਇਹ ਸਭ ਕੁਝ ਤੁਸੀਂ ਦੇਖ ਲਿਆ। ਹੁਣ ਜਿਹੜੀ ਉਹ ਬੀਬੀ ਗਈ ਹੈ ਪੱਤਰਕਾਰ, ਉਹਨੇ ਕਹਿੰਦੇ ਉਹ ਜਿਹੜੇ ਮਜ਼ਦੂਰ ਜਾਂ ਗਰੀਬ ਪਰਿਵਾਰਾਂ ਦੇ ਨੌਜਵਾਨ ਸੀ ਉਹਨਾਂ ਨੇ ਵੀਡੀਓ ਚੱਕ ਕੇ ਪਾਤੀਆਂ, ਦੇਖੋ ਜੀ ਇਹ ਕਿਰਪਾਨਾਂ ਰੱਖੀ ਬੈਠੇ ਆ ਜੀ, ਇਹ ਡਾਂਗਾਂ ਰੱਖੀ ਬੈਠੇ ਆ ਜੀ, ਇਹ ਗਰਾਰੀਆਂ ਰੱਖੀ ਬੈਠੇ ਆ ਜੀ, ਇਹੋ ਜਿਹੀਆਂ ਵੀਡੀਓ ਵਾਇਰਲ ਕੀਤੀਆਂ। ਦੂਜੀ ਗੱਲ ਕਿ ਜਦੋਂ ਤੁਹਾਨੂੰ ਪੁਲਿਸ ਨੇ ਬੁਲਾਇਆ ਤੁਸੀਂ ਧਰਨਾ ਲਾਇਆ ਕਿਉਂ? ਹੁਣ ਧਰਨਾ ਤਾਂ ਦਿੱਲੀ ਵੀ ਲੱਗਿਆ ਹੋਇਆ, ਖਨੌਰੀ ਬਾਰਡਰ ਤੇ ਵੀ ਲੱਗਿਆ ਹੋਇਆ, ਉਹ ਧਰਨਾ ਚੁਕਾਤਾ ਸਰਕਾਰ ਨੇ? ਜਾਂ ਉਹਨਾਂ ਕੋਲੇ ਡਾਂਗਾਂ ਹੈ ਨਹੀਂ, ਉਹਨਾਂ ਕੋਲੇ ਕਿਰਪਾਨਾਂ ਹੈ ਨਹੀਂ? ਤੁਸੀਂ ਇੱਕ ਪਾਸੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਅਸਲੇ ਦੇ ਨਾਲ ਫਾਇਰ ਕੀਤੇ ਜਾ ਰਹੇ ਨੇ, ਪ੍ਰਾਈਵੇਟ ਅਸਲੇ ਦੇ ਨਾਲ, ਦੂਜੇ ਪਾਸੇ ਅਗਲਾ ਆਪਣੇ ਹੱਥ ਵਿੱਚ ਕੋਈ ਡੰਡਾ ਵੀ ਨਹੀਂ ਰੱਖ ਸਕਦਾ। ਇਹ ਕਿੱਧਰਲਾ ਨਿਆਂ ਹੈ? ਜਿੰਨਾ ਵੀ ਮੀਡੀਆ ਉਹ ਪਿੰਡ ਦੇ ਸਰਪੰਚ ਕੁਲਦੀਪ ਦੀ ਜਾ ਕੇ ਇੰਟਰਵਿਊ ਕਰਦਾ ਹੈ, ਸਾਰਿਆਂ ਨੂੰ ਬੇਨਤੀ ਹੈ, ਜੇ ਕਿਸੇ ਦੀ ਧੌਣ ਵਿੱਚ ਕਿੱਲਾ ਹੈਗਾ, ਮੈਂ ਦੱਸੂ ਸੱਚ ਕੀ ਹੈ ਝੂਠ ਕੀ ਹੈ, ਮੇਰੀ ਇੰਟਰਵਿਊ ਕਰਕੇ ਦੇਖ ਲਓ, ਜਿੱਥੇ ਕਹੋਗੇ ਮੈਂ ਉੱਥੇ ਆ ਜਾਊਂਗਾ। ਫਿਰ ਜਵਾਬ ਦਿਓ ਕਿਸੇ ਗੱਲ ਦਾ, ਫਿਰ ਦੱਸਾਂਗੇ। ਸਭ ਤੋਂ ਪਹਿਲਾਂ ਇਹ ਦੱਸੋ ਵੀ ਇੱਕ ਪ੍ਰਾਈਵੇਟ ਬੰਦਾ ਪੁਲਿਸ ਦੀ ਮੌਜੂਦਗੀ ਦੇ ਵਿੱਚ ਪ੍ਰਾਈਵੇਟ ਅਸਲੇ ਦੇ ਨਾਲ ਫਾਇਰ ਕਰ ਸਕਦਾ?
ਹਾਂ, ਜੇ ਘਰ ਵਿੱਚ ਕੋਈ ਪ੍ਰੋਬਲਮ ਹੈਗੀ ਆ, ਉਹਦੇ ਘਰ ਨੂੰ ਘੇਰਿਆ ਜਾ ਰਿਹਾ, ਪੁਲਿਸ ਨਹੀਂ ਹੈਗੀ ਉੱਥੇ, ਤਾਂ ਸੈਲਫ ਡਿਫੈਂਸ ਦੇ ਲਈ ਤੁਸੀਂ ਫਾਇਰ ਕਰ ਸਕਦੇ ਹੋ, ਪਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਤੁਸੀਂ ਫਾਇਰ ਕਿੱਦਾਂ ਕੀਤੇ? ਇਹਦਾ ਮਤਲਬ ਪ੍ਰਸ਼ਾਸਨ ਤੁਹਾਡੇ ਨਾਲ ਮਿਲਿਆ ਹੋਇਆ ਸੀ, ਐਮਐਲਏ ਦੀ ਸ਼ਹਿ ਤੇ ਸਭ ਕੁਝ ਹੋਇਆ। ਹੁਣ ਜਿਹੜਾ ਮੀਡੀਆ ਜਾ ਕੇ ਇੰਟਰਵਿਊ ਕਰਦਾ, ਤੁਹਾਨੂੰ ਕੀ ਕਹੀਏ, ਦਲਾਲ ਕਹੀਏ? ਲੋਕ ਕਹਿੰਦੇ ਇਹਨਾਂ ਦੀਆਂ ਵੀਡੀਓ ਪਈਆਂ ਨੇ ਪੈਸੇ ਲੈਂਦੀਆਂ ਦੀਆਂ, ਜਿਹੜੇ ਉਹ ਧਨਾੜ ਗਮਦੂਰ ਦੇ ਹੱਕ ਵਿੱਚ ਮੀਡੀਆ ਵਾਲੇ ਖੜੇ ਆ, ਇੱਥੋਂ ਤੱਕ ਲੋਕਾਂ ਨੇ ਫੋਨ ਕੀਤੇ ਹੋਏ ਆ। ਦੂਜੀ ਗੱਲ ਹੋਰ ਦੱਸਿਓ, ਮਸਲਾ ਬਹੁਤ ਛੋਟਾ ਸੀ। ਜਿਹੜਾ ਮੀਡੀਆ ਹੁਣ ਉਹਨਾਂ ਧਨਾਢਾਂ ਦੇ ਹੱਕ ਵਿੱਚ ਜਾ ਕੇ ਖੜਾ ਹੈ, ਗਮਦੂਰੇ ਦੇ ਹੱਕ ਵਿੱਚ ਜਾ ਕੇ ਖੜਾ ਹੈ, ਉਹ ਮੀਡੀਆ ਪਹਿਲਾਂ ਕਿਉਂ ਨਹੀਂ ਆਇਆ ਉੱਥੇ? ਪਹਿਲਾਂ ਮੀਡੀਆ ਨੇ ਉਹ ਸਭ ਕੁਝ ਕਿਉਂ ਨਾ ਦਿਖਾਇਆ ਵੀ ਕੀ ਹੋ ਰਿਹਾ ਉੱਥੇ? ਬਾਅਦ ਵਿੱਚ ਤੁਸੀਂ ਉਹਨਾਂ ਅਮੀਰ ਲੋਕਾਂ ਦੇ ਹੱਕ ਵਿੱਚ ਖੜ ਕੇ, ਕਿਉਂਕਿ ਉਹ ਤੁਹਾਡੇ ਆਪਣੇ ਨੇ, ਜੱਟ ਜੱਟਾਂ ਦੇ ਭੋਲੂ ਨਰੈਣ ਦਾ ਐਵੇਂ ਥੋੜੇ ਲੋਕਾਂ ਨੇ ਕਿਹਾ। ਸਵਾਦ ਤਾਂ ਫੇਰ ਸੀ ਨਾ। ਜੇ ਤੁਸੀਂ ਕਹਿੰਦੇ ਹੋ ਕਿ ਮੀਡੀਆ ਇੱਕ ਬਹੁਤ ਵੱਡਾ ਥੰਮ ਹੈ, ਜਦੋਂ ਉਹਨਾਂ ਗਰੀਬਾਂ ਨਾਲ ਧੱਕਾ ਹੋ ਰਿਹਾ ਸੀ ਉਦੋਂ ਕਿਉਂ ਨਾ ਕੇ ਕਵਰੇਜ ਕੀਤੀ ਉੱਥੇ, ਉਦੋਂ ਕਿਉਂ ਨਾ ਆਵਾਜ਼ ਉਠਾਈ? ਕਹਿੰਦੇ ਜੀ ਪੁਲਿਸ ਦੇ ਰੋੜੇ ਮਾਰੇ। ਪੁਲਿਸ ਕੋਲ ਕੀ ਹੱਕ ਸੀ ਬਈ ਤੁਸੀਂ ਡਾਂਗ ਨਾਲ ਧਰਨਾ ਚੁਕਾਓ? ਕੀ ਹੱਕ ਸੀ ਤੁਹਾਡੇ ਕੋਲੇ? ਜੇ ਤੁਸੀਂ ਡਾਂਗ ਨਾਲ ਧਰਨਾ ਚੁਕਾ ਸਕਦੇ ਹੋ, ਫਿਰ ਖਨੌਰੀ ਬਾਰਡਰ ਤੋਂ ਚੁਕਾ ਦਿਓ, ਡੱਲੇਵਾਲ ਬੈਠਾ ਉੱਥੇ। ਉਹਨਾਂ ਕੋਲੇ ਡਾਂਗਾ ਹੈ ਨਹੀਂ, ਉਹਨਾਂ ਕੋਲੇ ਕਿਰਪਾਨਾਂ ਹੈ ਨਹੀਂ, ਉਹਨਾਂ ਕੋਲੇ ਕੋਈ ਹਥਿਆਰ ਹੈ ਨਹੀਂ ਖਨੌਰੀ ਬਾਰਡਰ ਤੇ, ਸਭ ਕੁਝ ਅਗਲੇ ਕੋਲੇ। ਕਰੋ ਕਾਰਵਾਈ ਜਾ ਕੇ। ਜਾਣੀ ਕਿ ਜੱਟ ਬਰਾਦਰੀ ਕਿਤੇ ਮਰਜ਼ੀ ਧਰਨਾ ਲਾਵੇ, ਤੁਹਾਨੂੰ ਹੱਕ ਹੈ। ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਉਹ ਧਰਨਾ ਵੀ ਨਹੀਂ ਲਾ ਸਕਦਾ। ਹਾਲਾਂਕਿ ਮੈਂ ਧਰਨਾ ਲਾਉਣ ਦੇ ਸਖਤ ਖਿਲਾਫ ਹਾਂ, ਲੋਕਾਂ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਸਕਦਾ, ਪਰ ਜੇ ਤੁਸੀਂ ਲਾ ਸਕਦੇ ਹੋ ਤਾਂ ਫਿਰ ਅਗਲਾ ਵੀ ਲਾਊਗਾ। ਮੈਂ ਅੱਜ ਗੱਲ ਕੇਵਲ ਜਿਹੜਾ ਦਲਾਲ ਮੀਡੀਆ ਉਹਦੀ ਗੱਲ ਕੀਤੀ ਹੈ, ਕਿੱਦਾਂ ਇਹ ਲੋਕ ਪੈਸੇ ਲੈ ਕੇ, ਚਾਰ ਛਿੱਲੜ ਲੈ ਕੇ ਕਿੱਦਾਂ ਗਰੀਬ ਦੇ ਵਿਰੋਧ ਵਿੱਚ ਬੋਲਦੇ ਆ ਤੇ ਧਨਾੜ ਲੋਕਾਂ ਦੇ ਹੱਕ ਵਿੱਚ ਬੋਲਦੇ ਆ। ਜੇ ਕਿਸੇ ਮੀਡੀਆ ਵਾਲੇ ਦੀ ਧੌਣ ਵਿੱਚ ਕਿੱਲਾ ਹੋਵੇ ਨਾ, ਮੇਰੇ ਨਾਲ ਇੰਟਰਵਿਊ ਕਰੇ, ਜਦੋਂ ਮਰਜ਼ੀ ਕਰ ਲਿਓ, ਫੋਨ ਕਰ ਲਿਓ, ਫਿਰ ਜਿਹੜੇ ਮੈਂ ਸਵਾਲ ਕਰੂੰ ਉਹਦਾ ਜਵਾਬ ਦਿਓ। ਕਹਿੰਦੇ ਜੀ ਕੁਲਦੀਪ ਸਰਪੰਚ ਕਹਿੰਦਾ ਵਾਟਰ ਬਾਕਸ ਤਾਂ ਸਾਡਾ ਬਹੁਤ ਸਾਲਾਂ ਤੋਂ ਬੰਦ ਪਿਆ।
ਕੁਲਦੀਪ ਤਾਂ ਸਰਪੰਚ ਹੁਣ ਬਣਿਆ ਇਸੇ ਸਾਲ ਦੇ ਵਿੱਚ, ਪਹਿਲਾਂ ਤਾਂ ਸਰਪੰਚ ਉੱਥੇ ਹੋਰ ਸੀਗਾ। ਉਹਨੂੰ ਪੁੱਛੋ ਵੀ ਵਾਟਰ ਵਰਕਸ ਬੰਦ ਕਿਉਂ ਪਿਆ। ਫਿਰ ਤੁਸੀਂ ਸ਼ਾਮਲਾਟ ਦੀਆਂ ਜ਼ਮੀਨਾਂ ਦੱਬੀ ਬੈਠੇ ਹੋ, ਇਹ ਸ਼ਰੇਆਮ ਪਤਾ ਹੈ। ਹੁਣ ਕਾਰਵਾਈ ਹੋਊਗੀ। ਹੁਣ ਕਹਿੰਦੇ ਰਾਜੀ ਬੰਦਾ ਕਰ ਲਓ। ਕਿਉਂ ਰਾਜੀ ਬੰਦਾ ਕਰ ਲਓ? ਮਤਲਬ ਹੁਣ ਛਿੱਤਰ ਵੀ ਪੈਣਗੇ, ਹੁਣ ਜ਼ਮੀਨਾਂ ਵੀ ਛੁਡਾਈਆਂ ਜਾਣਗੀਆਂ। ਇਹ ਇਹ ਮੁੱਦਾ ਉੱਠੂਗਾ। ਹੁਣ ਕਿਉਂ ਕਹਿੰਦੇ ਰਾਜੀ ਬੰਦਾ ਕਰ ਲਓ, ਕਿਉਂ ਪਰਚੇ ਰੱਦ ਕਰ ਲਓ? ਮਤਲਬ ਇਹਦਾ ਖਮਿਆਜਾ ਦੋ ਹਜ਼ਾਰ ਸਤਾਈ ਦੇ ਵਿੱਚ ਭੁਗਤਣਾ ਪਊਗਾ। ਇਹਨਾਂ ਲੋਕਾਂ ਨੂੰ ਪਤਾ ਹੈ ਆਉਣ ਵਾਲੇ ਸਮੇਂ ਦਾ, ਹੁਣ ਤਾਂ ਮਿਲਕਦੇ ਆ। ਜਦੋਂ ਛੋਟਾ ਜਿਹਾ ਮਸਲਾ ਸੀ, ਅਗਲਾ ਪਿੰਡ ਦਾ ਸਰਪੰਚ ਹੈ, ਚੁਣਿਆ ਹੋਇਆ ਬੰਦਾ ਹੈ, ਜੇ ਉਹ ਕਿਸੇ ਦੇ ਬਾਰਵੇ ਜਾ ਕੇ ਕੋਈ ਪਾਣੀ ਗਲਤ ਥਾਂ ਤੇ ਪੈਂਦਾ, ਉਹ ਜਾ ਕੇ ਦੇਖ ਰਿਹਾ, ਤਾਂ ਕਿੱਡੀ ਖਾਸ ਗੱਲ ਸੀ ਬਈ। ਤੁਸੀਂ ਪਿਸਟਲ ਕੱਢ ਕੇ ਉਹਦੇ ਮਾਰਨ ਤੱਕ ਜਾਂਦੇ ਹੋ, ਇੱਕ ਸਰਦਾਰ ਬੰਦੇ ਤੁਸੀਂ ਪੱਗ ਲਾਹ ਰਹੇ ਹੋ, ਧੱਕਾ ਕੁਲਦੀਪ ਕਰਦਾ ਹਜੇ। ਉਹ ਬੀਬੀ ਕੱਲ ਕਹਿੰਦੀ ਕਹਿੰਦੀ ਪਹਿਲ ਕਿਹਨੇ ਕੀਤੀ ਹੈ? ਕੁਲਦੀਪ ਨੇ ਕੀਤੀ ਹੈ। ਬੀਬਾ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਜਾਨ। ਔਰਤਾਂ ਪ੍ਰਤੀ ਮੇਰਾ ਬਹੁਤ ਸਤਿਕਾਰ ਹੁੰਦਾ ਹੈ, ਮੈਂ ਬਹੁਤ ਰਿਸਪੈਕਟ ਕਰਦਾ। ਔਰਤ ਦੇ ਪ੍ਰਤੀ ਕਦੇ ਇਹੋ ਜਿਹੇ ਸ਼ਬਦ ਅਸੀਂ ਬੋਲੇ ਨਹੀਂ ਤੇ ਨਾ ਹੀ ਬੋਲਣੇ, ਪਰ ਥੋੜਾ ਬਹੁਤਾ ਨਾ ਅਕਲ ਤੋਂ ਕੰਮ ਜ਼ਰੂਰ ਲੈ ਲਓ। ਲੈ ਕੇ ਚਾਰ ਛਿੱਲੜ ਐਦਾਂ ਇਹਨਾਂ ਅਮੀਰ ਲੋਕਾਂ ਦੇ ਹੱਕ ਵਿੱਚ ਨਾ ਖੜੋ। ਆਉਣ ਵਾਲਾ ਸਮਾਂ ਸਵਾਲ ਕਰੂਗਾ ਤੁਹਾਡੇ ਤੇ। ਮੀਡੀਆ ਬਹੁਤ ਵੱਡਾ ਥੰਮ ਹੈ। ਜੇ ਮੀਡੀਆ ਇੰਨਾ ਗਿਰ ਜਾਊ, ਚਾਰ ਪੈਸੇ ਲੈ ਕੇ ਕਿਸੇ ਦੇ ਵੀ ਤਰਫਦਾਰੀ ਦੇ ਵਿੱਚ ਖੜ ਜਾਓਗੇ, ਤਾਂ ਚੇਤੇ ਰੱਖਿਓ ਇਹਦਾ ਖਮਿਆਜਾ ਭੁਗਤਣਾ ਪਊ। ਮੈਂ ਸ਼ਰੇਆਮ ਕਹਿਣਾ ਕਿ ਉਹ ਪਿੰਡ ਦਾ ਸਰਪੰਚ ਕੁਲਦੀਪ ਸਿੰਘ ਬਿਲਕੁਲ ਸਹੀ ਹੈ, ਪੜ੍ਹਿਆ ਲਿਖਿਆ ਨੌਜਵਾਨ ਹੈ। ਉਹ ਗਮਧੂਰੇ ਅਨਪੜ੍ਹ ਬੁੱਝੜ ਨੂੰ ਕੀ ਪਤਾ? ਉਹ ਤਾਂ ਸ਼ਰੇਆਮ ਕਹਿੰਦਾ ਮੈਂ ਤਾਂ ਫੈਰ ਕਹਿੰਦਾ ਅਸਮਾਨੀ ਕਿਤੇ, ਪਹਿਲਾਂ ਮੰਨਿਆ ਹੀ ਨਹੀਂ ਉਹ। ਤੇ ਹੁਣ ਬਿਲਕਦਾ ਕਿਉਂ? ਹੁਣ ਤਿੰਨ ਸੌ ਸੱਤ ਦਾ ਪਰਚਾ ਪਊਗਾ, ਪੈ ਗਿਆ, ਅਰੈਸਟ ਹੋਣੀ ਹੈ, ਜੇਲ੍ਹ ਜਾਣਾ ਪਊਗਾ। ਹੁਣ ਬੇਸ਼ਰਮੀ ਆਉਂਦੀ ਹੈ। ਜੇ ਇੰਨਾ ਹੀ ਬੇਸ਼ਰਮੀ ਦਾ ਡਰ ਸੀ, ਫਿਰ ਇੱਕ ਆਮ ਮਾਮੂਲੀ ਜਿਹੇ ਬੰਦੇ ਨੂੰ, ਗਰੀਬ ਘਰ ਦਾ ਬੰਦਾ ਹੈ, ਸਰਪੰਚ ਤੁਸੀਂ ਚੁਣਿਆ, ਉਹਦੇ ਨਾਲ ਗੱਲ ਕਰਦੇ ਫਿਰ। ਕਿਉਂ ਤੁਸੀਂ ਧੱਕੇਸ਼ਾਹੀ ਕੀਤੀ ਉਸ ਵਕਤ? ਕਿਉਂ ਆਪਣੇ ਅਸਲੇ ਨਾਲ ਫਾਇਰ ਕੀਤੀ ਉੱਥੇ? ਤੁਸੀਂ ਆਹ ਦੋ ਗੱਲਾਂ ਦਾ ਜਵਾਬ ਦੇ ਦਿਓ ਵੀ ਕਿਸੇ ਕੋਲੇ ਹੱਕ ਹੈ ਜੇ ਧਰਨਾ ਲਾਇਆ ਸੀ ਤਾਂ ਡਾਂਗ ਨਾਲ ਧਰਨਾ ਚੁਕਾਓ ਤੁਸੀਂ? ਕਿਸੇ ਕੋਲੇ ਹੱਕ ਹੈ ਪੁਲਿਸ ਦੀ ਮੌਜੂਦਗੀ ਵਿੱਚ ਆਪਣੇ ਅਸਲੇ ਨਾਲ ਕੋਈ ਫਾਇਰ ਕਰੇ? ਇਹ ਦੋ ਗੱਲਾਂ ਦਾ ਜਵਾਬ ਦੇ ਦਿਓ। ਬਾਕੀ ਦਲਾਲ ਮੀਡੀਆ ਦਲਾਲ ਮੀਡੀਆ ਹੀ ਰਹੂਗਾ, ਦਲਾਲ ਹੀ ਰਹੂਗਾ। ਜਿਹਦੀ ਵੀ ਧੌਣ ਵਿੱਚ ਕਿੱਲਾ, ਇੰਟਰਵਿਊ ਮੇਰੇ ਨਾਲ ਕਰਿਓ, ਮੈਂ ਦੱਸੂ ਵੀ ਕੀ ਵਾਪਰਿਆ ਉੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।